ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਕਹਾਣੀ ਦੇ ਨਾਲ। ਮੈਂ ਕੋਠੀ ਆ ਕੇ ਮੋਹਰਲਾ ਗੇਟ ਖੋਲ੍ਹਿਆ, ਕਾਰ ਪਾਰਕ ਕੀਤੀ ਤੇ ਕਮਰੇ ਦਾ ਤਾਲਾ ਖੋਲ੍ਹਿਆ, ਕਿਉਂਕਿ ਜਾਂਦਾ ਚਾਬੀ ਮੈਂ ਨਾਲ ਹੀ ਲੈ ਗਿਆ ਸੀ। ਪਤਾ ਨਹੀਂ ਕਿੰਨੇ ਵੱਜ ਜਾਣਗੇ ਉੱਥੇ, ਫਿਰ ਦੂਜਿਆਂ ਦੀ ਨੀਂਦ ਕਿਉਂ ਖਰਾਬ ਕਰਨੀ ਹੈ। ਕੱਪੜੇ ਬਦਲ ਕੇ ਮੈਂ ਚੁੱਪਚਾਪ ਲੇਟ ਗਿਆ ਬਿਨਾਂ ਕੋਈ ਖੜਾਕ ਕੀਤੇ। ਮੈਨੂੰ ਸੋਚਾਂ 'ਚ ਖੁੱਭੇ ਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਦੋਂ ਕਲੋਨੀ ਪਹੁੰਚ ਗਿਆ। 2.5-3 ਕਿਲੋਮੀਟਰ ਦਾ ਸਫ਼ਰ ਮੈਨੂੰ ਬੱਸ ਅੱਡੇ ਦਾ, ਫੌਜੀ ਚੌਂਕ ਦਾ, ਤਿੰਨ ਕੌਣੀ ਦਾ ਤੇ ਨਾ ਹੀ ਰੋਜ਼ ਗਾਰਡਨ ਦਾ ਸੱਚੀ ਭੋਰਾ ਹੀ ਪਤਾ ਨਹੀਂ ਕਿ ਮੈਂ ਕਦੋਂ ਉੱਥੇ ਕ੍ਰਾਸ ਕੀਤਾ। ਬਸ ਕੋਠੀ ਮੂਹਰੇ ਆ ਕੇ ਪਤਾ ਲੱਗਿਆ ਕਿ ਘਰ ਆ ਗਿਆ। ਮੇਰੀਆਂ ਅੱਖਾਂ ਅੱਗੇ ਇੱਕ ਗੱਲ ਘੁੰਮ ਰਹੀ ਸੀ। ਬੀਜੀ ਦੇ ਡਿੱਗਦੇ ਮੋਟੇ-ਮੋਟੇ ਹੰਝੂ ਮੈਥੋਂ ਦੇਖੇ ਨਹੀਂ ਸੀ ਜਾਂਦੇ। ਬੀਜੀ ਤੇ ਉਂਝ ਹੀ ਬਿਮਾਰ ਰਹਿੰਦੇ ਸਨ, ਬਾਕੀ ਇਸ ਬੁਢਾਪੇ 'ਚ ਆ ਕੇ ਕਬੀਲਦਾਰੀ ਦਾ ਝੰਜਟ। ਦਰਅਸਲ ਘਰ ਤੇ ਰਿਸ਼ਤਿਆਂ ਦੀ ਉਲਝੀ ਤਾਣੀ ਤੋਂ ਮੈਂ ਡਾਢਾ ਪਰੇਸ਼ਾਨ ਸੀ। ਭੈਣ ਦਾ ਤੇ ਜੀਜੇ ਦਾ ਰੁੱਸਣਾ ਇੱਕ ਹੱਦ ਤੱਕ ਤਾਂ ਠੀਕ ਸੀ, ਪਰ ਹੁਣ ਤਾਂ ਪਾਣੀ ਸਿਰ ਉੱਤੋਂ ਗੁਜ਼ਰ ਚੁੱਕਿਆ ਸੀ। ਸਾਨੂੰ ਇਸ ਸਮੱਸਿਆ ਦਾ ਕੋਈ ਤੇ ਹੱਲ ਲੱਭਣਾ ਪੈਂਦਾ ਹੀ ਸੀ। ਇਸ ਤਰ੍ਹਾਂ ਹੱਥ ਤੇ ਹੱਥ ਧਰ ਕੇ ਕਿੰਨੀ ਕੁ ਦੇਰ ਬੈਠਿਆ ਜਾ ਸਕਦਾ? ਜੇ ਪਿਤਾ ਜੀ ਨਹੀਂ ਹਨ ਤਾਂ ਇਸ ਦਾ ਮਤਲਬ ਇਹ ਤੇ ਨਹੀਂ ਕਿ ਆਪੇ ਠੀਕ ਹੋਜੂਗਾ ਸੋਚ ਕੇ ਵਕਤ ਗਵਾਈ ਜਾਈਏ। ਗੱਲ ਦਿਨ ਪ੍ਰਤੀ ਦਿਨ ਵਿਗੜਦੀ ਹੀ ਜਾ ਰਹੀ ਹੈ। ਉਹਨਾਂ ਦਾ ਗੁੱਸਾ ਸਾਡੇ ਪ੍ਰਤੀ ਵੱਧਦਾ ਹੀ ਜਾ ਰਿਹਾ ਹੈ। ਗਲਤੀ ਦੇ ਉੱਤੋਂ ਦੀ ਹੋਰ ਗਲਤੀ। ਉਹ ਵੀ ਕੀ ਕਰਨ, ਉਹਨਾਂ ਦੇ ਗਿਲੇ ਸ਼ਿਕਵੇ ਜਾਇਜ਼ ਹੋ ਸਕਦੇ ਹਨ, ਪਰ ਨਾਰਾਜ਼ਗੀ ਪ੍ਰਗਟ ਕਰਨ ਦਾ ਢੰਗ ਗਲਤ ਹੈ। ਉਹ ਬੋਲਦੇ ਹੀ ਗਲਤ ਹਨ। ਇੰਨੇ ਨਾਜ਼ੁਕ ਰਿਸ਼ਤਿਆਂ ਵਿੱਚ ਇੰਨੀ ਗਲਤ ਭਾਸ਼ਾ ਸ਼ੋਭਦੀ ਨਹੀਂ। ਪਤਾ ਨਹੀਂ ਕਿਉਂ ਉਹ ਇੰਨਾ ਗਲਤ ਬੋਲਦੇ ਸਨ। ਸ਼ਾਇਦ ਸਾਡੀਆਂ ਗਲਤੀਆਂ ਕਰਕੇ ਜਾਂ ਉਹਨਾਂ ਦੇ ਸੰਸਕਾਰ ਸਨ। ਇਹ ਮੇਰੀ ਨਿੱਜੀ ਸੋਚ ਸੀ ਕਿ ਅਸੀਂ ਚਾਰੇ ਭਰਾ ਤੇ ਬੀਜੀ ਬੈਠ ਕੇ ਇਸ ਦਾ ਕੋਈ ਠੋਸ ਹੱਲ ਲੱਭੀਏ। ਇਸੇ ਕਰਕੇ ਮੈਂ ਕਈ ਵਾਰ ਫੇਸ ਟੂ 'ਚ ਇਸ ਬਾਰੇ ਫੋਨ ਕੀਤਾ, ਪਰ ਕੋਈ ਗੱਲ ਨਾ ਬਣੀ। ਪਤਾ ਨਹੀਂ ਉਹਨਾਂ ਕਿਸ ਗੱਲ ਤੋਂ ਡਰਦੇ ਸਨ ਜਾਂ ਕੋਈ ਉਹਨਾਂ ਨੂੰ ਆਪਣਾ ਪਾਲਾ ਮਾਰਦਾ ਸੀ। ਵੈਸੇ ਵੱਡੇ ਵੀਰ ਜੀ ਤਾਂ ਕੁਛ ਨਹੀਂ ਸਨ ਬੋਲਦੇ ਤੇ ਛੋਟਾ ਜ਼ਰੂਰ ਉੱਚੀਆਂ ਗੱਲਾਂ ਕਰਦਾ ਸੀ। ਹਾਂ, ਬਾਹਰ ਵਾਲੇ ਦਾ ਫੋਨ ਜ਼ਰੂਰ ਆ ਗਿਆ ਸੀ ਕਿ ਬਾਈ ਜਿਵੇਂ ਮਰਜ਼ੀ ਕਰ ਲਓ, ਮੈਂ ਤੁਹਾਡੇ ਨਾਲ ਹਾਂ। ਵੈਸੇ ਉਹ ਸ਼ੁਰੂ ਤੋਂ ਹੀ ਘਰੇਲੂ ਮਸਲਿਆਂ ਵਿੱਚ ਦਿਲਚਸਪੀ ਘੱਟ ਹੀ ਲੈਂਦਾ। ਉਸ ਦੀ ਘਰੇ ਵੀ ਘੱਟ ਹੀ ਪੁੱਗਦੀ ਹੈ। ਭਾਬੀ ਤੇ ਭਤੀਜਿਆਂ ਦਾ ਦਬਦਬਾ ਹੈ। ਉਹ ਪਿਓ ਪੁੱਤ ਤਾਂ ਬਸ ਗੱਲਾਂ ਮਾਰਨ ਜੋਗੇ ਹੀ ਹਨ। ਇਹ ਉਸ ਦੇ ਮੁੰਡੇ ਦੇ ਵਿਆਹ 'ਤੇ ਵੀ ਨਹੀਂ ਗਏ ਸਨ ਤੇ ਅਸੀਂ ਤਿੰਨੇ ਹੀ ਇਸ ਬਾਰੇ ਚੁੱਪ ਹੀ ਰਹੇ ਸੀ। ਉਸ ਦੇ ਮੁੰਡੇ ਦਾ ਵਿਆਹ ਤੇ ਅਸੀਂ ਕਿਉਂ ਮਿੰਨਤਾਂ ਕਰੀਏ ਤੇ ਨਾਲੇ ਬੇਇੱਜ਼ਤੀ ਕਰਵਾਈਏ। ਤੇ ਹੁਣ ਉਹਨਾਂ ਦਾ ਰੁੱਸਣਾ ਤੇ ਸਾਡਾ ਨਾ ਮਨਾਉਣਾ ਹੀ ਮੁੱਖ ਮੁੱਦਾ ਸੀ। ਉਸ ਦਿਨ ਤਾਂ ਅਸੀਂ ਭੂਆ ਜੀ ਨੂੰ ਵੀ ਉੱਚੀ ਬੋਲ ਕੇ ਚੁੱਪ ਕਰਾ ਦਿੱਤਾ ਸੀ ਤੇ ਅੱਜ ਲੱਗਦਾ ਭੂਆ ਜੀ ਠੀਕ ਸਨ ਤੇ ਅਸੀਂ ਗਲਤ। ਇਹੀ ਤੇ ਫਰਕ ਹੁੰਦਾ ਹੈ ਬਜ਼ੁਰਗਾਂ ਦੀ ਸੋਚ ਦਾ ਤੇ ਸਾਡੀ ਸੋਚਣੀ ਦਾ।
ਦਰਅਸਲ ਜਿਸ ਦਿਨ ਦੀ ਬੇਟੇ ਨੇ ਸਿਵਲ ਪ੍ਰੀਖਿਆ ਪਾਸ ਕੀਤੀ ਹੈ, ਲੋਕਾਂ ਵੱਲੋਂ ਬਹੁਤ ਵਧਾਈਆਂ ਮਿਲੀਆਂ। ਰਿਸ਼ਤੇਦਾਰ, ਨਜ਼ਦੀਕੀ ਤੇ ਦੂਰ ਵਾਲੇ ਯਾਰ ਦੋਸਤ, ਆਂਢੀ ਗੁਆਂਢੀ ਤੇ ਸਾਡੇ ਸਹਿਕਰਮੀ, ਸੇਵਾਦਾਰ ਤੋਂ ਲੈ ਕੇ ਚੀਫ ਤੱਕ, ਪੀਅਨ ਤੋਂ ਲੈ ਕੇ ਪ੍ਰਿੰਸੀਪਲ ਤੱਕ ਸਭ ਨੇ ਮੁਬਾਰਕਾਂ ਦਿੱਤੀਆਂ ਤੇ ਹਰੇਕ ਨੇ ਮੰਗ ਕੇ ਮੂੰਹ ਮਿੱਠਾ ਕੀਤਾ। ਜ਼ਿਆਦਾ ਨਜ਼ਦੀਕੀਆਂ ਨੂੰ ਤੇ ਮਠਿਆਈ ਦੇ ਡਿੱਬੇ ਵੀ ਵੰਡੇ ਗਏ। ਸਾਡੇ ਘਰੇ ਤਾਂ ਦੀਵਾਲੀ ਵਰਗਾ ਮਾਹੌਲ ਸੀ। ਪਰ ਦੋ ਸ਼ਬਦ ਵਧਾਈ ਦੇ ਜੇ ਨਹੀਂ ਆਏ ਤਾਂ ਭੈਣ ਤੇ ਜੀਜੇ ਵੱਲੋਂ ਨਹੀਂ ਆਏ। ਹੋਰ ਤਾਂ ਹੋਰ ਭਾਣਜਿਆਂ ਨੇ ਵੀ ਕਾਲ ਨਹੀਂ ਕੀਤੀ, ਆਪਣੇ ਡੈਡੀ ਤੋਂ ਡਰਦਿਆਂ ਨੇ ਜਾਂ ਗੁੱਸੇ ਨਾਲ। ਅਜਿਹੇ ਹਾਲਾਤਾਂ ਵਿੱਚ ਖੁਸ਼ੀ ਥੋੜ੍ਹੀ ਰਹਿ ਜਾਂਦੀ ਹੈ। ਕੋਈ ਭੈਣ ਭਰਾ ਵਿਆਹ 'ਤੇ ਨਾ ਆਵੇ ਤਾਂ ਉਹਨਾਂ ਦੇ ਨਾ ਜਾ ਕੇ ਬਦਲਾ ਲਿਆ ਜਾ ਸਕਦਾ, ਪਰ ਅਜਿਹੇ ਖੁਸ਼ੀ ਦੇ ਮੌਕੇ 'ਤੇ ਭੈਣ ਦੀ ਚੁੱਪ ਦਿਲ 'ਚ ਜ਼ਰੂਰ ਖੇਰੂ ਪਾਉਂਦੀ ਹੈ। ਬਾਕੀ ਗਿਲੇ ਸ਼ਿਕਵੇ ਸਭ ਦੇ ਹੀ ਹੁੰਦੇ ਹਨ, ਜਾਇਜ਼ ਨਜਾਇਜ਼, ਤੇ ਇਹਨਾਂ ਨੂੰ ਦੂਰ ਕਰਨਾ ਹੀ ਸਿਆਣਪ ਹੁੰਦੀ ਹੈ। ਸਾਡੀ ਖੁਸ਼ੀ ਨੂੰ ਇਹ ਗ੍ਰਹਿਣ ਲੱਗਿਆ ਸੀ। ਬਾਕੀ ਜਾਣਕਾਰ ਵੀ ਪੁੱਛ-ਪੁੱਛ ਕੇ ਤੰਗ ਕਰਦੇ ਸਨ। ਮੇਰੇ ਸਹੁਰਿਆਂ ਨੇ ਵੀ ਤਿੰਨ ਚਾਰ ਵਾਰੀ ਪੁੱਛਿਆ। ਬੰਦਾ ਕੀ ਜਵਾਬ ਦੇਵੇ ਕਿ ਭੈਣ ਕਿਉਂ ਨਹੀਂ ਆਈ। ਖੈਰ, 7 ਕੁ ਵਜੇ ਮੈਂ ਵੱਡੇ ਘਰੇ ਚਲਾ ਗਿਆ ਸੀ। ਫੇਸ 2 'ਚ ਤੇ ਛੋਟਾ ਉੱਥੇ ਮੇਰੇ ਜਾਣ ਤੋਂ ਪਹਿਲਾਂ ਹੀ ਬੈਠਾ ਸੀ। ਬੀਜੀ ਤੇ ਉੱਥੇ ਹੀ ਸਨ ਤੇ ਮੈਂ ਕੋਰਮ ਪੂਰਾ ਕਰਨ ਲਈ ਭਾਬੀ ਜੀ ਨੂੰ ਵੀ ਕੋਲ ਬਿਠਾ ਲਿਆ ਗਿਆ। ਸ਼ੁਰੂ ਤੋਂ ਹੀ ਭਾਬੀ ਜੀ ਦੀ ਹੀ ਚੱਲਦੀ ਹੈ ਤੇ ਭਾਬੀ ਜੀ ਦੀ ਪੂਰੀ ਦਖਲਅੰਦਾਜ਼ੀ ਹੈ। ਜਿਵੇਂ ਲੋਕੀ ਅਕਸਰ ਕਹਿੰਦੇ ਹਨ, ਭਾਬੀ ਜੀ ਪੂਰੀ ਰਕਾਨ ਹੈ, ਵੈਸੇ ਸਾਡੇ ਪਰਿਵਾਰ ਵਿੱਚ ਅਜਿਹੇ ਸ਼ਬਦ ਬਿਲਕੁਲ ਹੀ ਨਹੀਂ ਵਰਤੇ ਜਾਂਦੇ। ਸਾਨੂੰ ਤੇ ਪਿਤਾ ਜੀ ਨੇ ਬੜੀ ਲਸੀਲ ਭਾਸ਼ਾ ਦੀ ਤਲੀਮ ਦਿੱਤੀ ਹੈ। ਅਸੀਂ ਹਰ ਇੱਕ ਨੂੰ ਵੀਰ ਜੀ ਕਹਿੰਦੇ ਹਾਂ, ਜੀ ਤਾਂ ਸਭ ਨੂੰ ਹੀ ਕਹਿੰਦੇ ਹਾਂ। ਮੈਂ ਵੱਡੇ ਵੀਰ ਜੀ ਨੂੰ ਕਿਹਾ, ਜਦੋਂ ਛੋਟੇ ਨੇ ਜੀਜਾ ਜੀ ਦੀ ਵਿਆਹ ਵਿੱਚ ਬੇਇੱਜ਼ਤੀ ਕੀਤੀ ਤਾਂ ਤੁਸੀਂ ਇਸ ਨੂੰ ਸ਼ਹਿ ਦਿੱਤੀ ਤੇ ਇਸ ਨੇ ਆਪਣੀ ਗਲਤੀ ਮੰਨਣ ਦੀ ਬਜਾਏ ਉਹਨਾਂ ਨਾਲ ਬੋਲਣਾ ਹੀ ਛੱਡ ਦਿੱਤਾ। ਜਦੋਂ ਤੁਹਾਡੇ ਸਾਲੇ ਦੇ ਮੁੰਡੇ ਦੇ ਵਿਆਹ 'ਤੇ ਜੀਜਾ ਜੀ ਨੇ ਤੁਹਾਡੇ ਮਨਮੈਕ ਰਾਏ ਨਹੀਂ ਦਿੱਤੀ ਤਾਂ ਤੁਸੀਂ ਉਹਨਾਂ ਨੂੰ ਵਿਆਹ 'ਤੇ ਹੀ ਨਹੀਂ ਸੱਦਿਆ। ਤੇ ਜਦੋਂ ਉਹ ਆਪਣੇ ਪਹਿਲੇ ਵਿਆਹ 'ਤੇ ਨਹੀਂ ਆਏ ਤਾਂ ਤੁਸੀਂ ਕਿਹਾ ਕਿ ਨਹੀਂ ਆਏ ਤਾਂ ਨਾ ਸਹੀ, ਸਾਨੂੰ ਸਭ ਨੂੰ ਰੋਕ ਦਿੱਤਾ ਕਿ ਕੋਈ ਉਹਨਾਂ ਦੀ ਮਿੰਨਤ ਨਹੀਂ ਕਰੇਗਾ। ਜੇ ਉਹਨਾਂ ਦੀ ਹੁਣ ਮਿੰਨਤ ਕੀਤੀ ਤਾਂ ਇਹ ਹਰ ਵਿਆਹ 'ਤੇ ਸਾਨੂੰ ਤੰਗ ਕਰਨਗੇ। ਬੀਜੀ ਨੇ ਕਿਹਾ ਸੀ ਕਿ ਜਾ ਕੇ ਲੈ ਆਓ, ਪਰ ਉਦੋਂ ਤੁਹਾਡੀ ਘੂਰੀ ਨੇ ਸਾਨੂੰ ਚੁੱਪ ਕਰਾ ਤਾ ਤੇ ਬੀਜੀ ਵੀ ਚੁੱਪ ਕਰ ਗਏ ਤੇ ਤੁਸੀਂ ਉਹਨਾਂ ਦੇ ਫੰਕਸ਼ਨ 'ਤੇ ਵੀ ਨਹੀਂ ਜਾਣ ਦਿੱਤਾ। ਉਹਨਾਂ ਦਾ ਤਾਂ ਪਹਿਲਾ ਫੰਕਸ਼ਨ ਸੀ। ਮੁੱਕਦੀ ਗੱਲ ਇਹ ਹੈ ਮਿੱਤਰੋ, ਗਲਤੀਆਂ ਤਾਂ ਹੋਈਆਂ ਹਨ ਆਪਣੇ ਕੋਲੋਂ ਤੇ ਅਸੀਂ ਕਦੇ ਵੀ ਉਹਨਾਂ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਖਾਸ ਕਰ ਤੁਸੀਂ ਵੀਰ ਜੀ ਹਰ ਵਾਰ ਸਾਡਾ ਮੂੰਹ ਬੰਨ੍ਹਦੇ ਰਹੇ। ਤੁਸੀਂ ਵੱਡੇ ਹੋਣ ਦਾ ਫਰਜ਼ ਵਿੱਚ ਸਫਲ ਅਸਫਲ ਰਹੇ ਤੇ ਇਸ ਨਿੱਕੇ ਦੀ ਮਾਰਫ਼ਤ ਆਪਣੀਆਂ ਚਾਲਾਂ ਚੱਲਦੇ ਰਹੇ। ਮੇਰੀ ਤੁਸੀਂ ਸ਼ੁਰੂ ਤੋਂ ਹੀ ਨਹੀਂ ਮੰਨੀ।" ਮੇਰੀਆਂ ਇਹਨਾਂ ਗੱਲਾਂ 'ਤੇ ਦੋਨੋਂ ਭੜਕ ਗਏ। ਦੋਨਾਂ ਦਾ ਏਕਾ ਸਪੱਸ਼ਟ ਨਜ਼ਰ ਆਉਂਦਾ ਸੀ। "ਸਾਡੇ ਕਸੂਰ ਤਾਂ ਤੈਨੂੰ ਨਜ਼ਰ ਆ ਗਏ, ਪਰ ਆਪਣੇ ਵੱਲ ਵੀ ਝਾਤੀ ਮਾਰ। ਤੇਰੀ ਨੌਕਰੀ ਭੱਜਦੀ ਸੀ ਕਿਤੇ, ਜਦੋਂ ਤੂੰ ਇੱਕ ਰਾਤ ਵੀ ਹਸਪਤਾਲ ਵਿੱਚ ਨਾ ਰੁਕ ਸਕਿਆ। ਜੀਜਾ ਜੀ ਦੀ ਮਾਂ ਮਰਨ ਵਾਲੀ ਪਈ ਸੀ ਤੇ ਤੂੰ ਘਰ ਭੱਜ ਆਇਆ, ਭੈਣ ਨੂੰ ਸੱਤ ਬੇਗਾਨੇ ਬੰਦੇ ਦੇ ਭਰੋਸੇ ਛੱਡ ਕੇ। ਦੁੱਖ ਵੇਲੇ ਵੀ ਤੂੰ ਉਹਨਾਂ ਦਾ ਸਾਥ ਨਹੀਂ ਦਿੱਤਾ। ਦੂਜਾ, ਉਹਨਾਂ ਦੇ ਫੰਕਸ਼ਨ 'ਤੇ ਤੂੰ ਸਾਡੇ ਆਖੇ ਨਹੀਂ ਸੀ ਰੁਕਿਆ, ਬਲਕਿ ਇਸ ਲਈ ਨਹੀਂ ਗਿਆ ਕਿ ਤੂੰ ਇਕੱਲਾ ਖ਼ਰਚ ਕਿਉਂ ਕਰੇ। ਤੂੰ ਇਹ ਦੱਸ, ਤੂੰ ਕਿੰਨੀ ਵਾਰ ਉੱਥੇ ਕਿਸੇ ਤਿੱਥ ਤਿਉਹਾਰ 'ਤੇ ਗਿਆ? ਅਸੀਂ ਹਰ ਵਾਰ ਜਾਂਦੇ ਤੇ ਕਿੰਨੀ ਵਾਰ ਉੱਥੋਂ ਬੇਇੱਜ਼ਤੀ ਕਰਵਾ ਕੇ ਆਏ ਹਾਂ। ਹੁਣ ਵੀ ਤੂੰ ਕਿੰਨੀ ਕੁ ਬੀਜੀ ਦੀ ਸਾਰ ਲੈਂਦਾ? ਸਾਰੇ ਰਿਸ਼ਤੇਦਾਰ ਇੱਥੇ ਹੀ ਆਉਂਦੇ ਹਨ ਤੇ ਸਾਰੀ ਖੇਚਲ ਸਾਨੂੰ ਹੀ ਕਰਨੀ ਪੈਂਦੀ ਹੈ। ਦੂਜਿਆਂ ਨੂੰ ਦੋਸ਼ ਦੇਣਾ ਸੌਖਾ ਹੈ, ਪਰ ਖ਼ੁਦ ਦੀ ਪੀੜ੍ਹੀ ਥੱਲੇ ਵੀ ਸੋਟਾ ਮਾਰਨਾ ਚਾਹੀਦਾ।" ਉਹਨਾਂ ਮੇਰੀਆਂ ਗਲਤੀਆਂ ਮੈਨੂੰ ਗਿਣਾਈਆਂ। ਉਹ ਇਸ ਗੱਲ 'ਤੇ ਵੀ ਔਖੇ ਸਨ ਕਿ ਮੈਂ ਸਰਕਾਰੀ 'ਚ ਰਹਿੰਦਾ, ਮਾਂ-ਪਿਓ ਦੀ ਸੰਭਾਲ ਨਹੀਂ ਕਰਦਾ, ਹਾਲਾਂਕਿ ਛੋਟਾ ਮਾਂ-ਪਿਓ ਨੂੰ ਇਕੱਲਿਆਂ ਨੂੰ ਪਿੰਡ ਛੱਡ ਆਇਆ ਸੀ। ਇਹ ਤਾਂ ਵੱਡੇ ਵੀਰ ਹੀ ਸਨ ਜੋ ਉਹਨਾਂ ਨੂੰ ਸ਼ਹਿਰ ਲੈ ਆਏ ਤੇ ਉਹਨਾਂ ਦੇ ਬੱਚੇ ਸੌਖੇ ਪੜ੍ਹ ਗਏ। ਕੋਠੀ ਦੀ ਰਖਵਾਲੀ ਵੀ ਹੁੰਦੀ ਰਹੀ। ਬਾਕੀ ਬੀਜੀ ਪੂਰੀ ਰਸੋਈ ਸੰਭਾਲ ਲੈਂਦੇ ਸਨ। ਕਾਰਨ ਇਕੱਲਾ ਇਹੀ ਨਹੀਂ, ਗੱਲ ਇਹ ਹੈ ਕਿ ਇਹ ਮਸਲਾ ਪਿਤਾ ਜੀ ਦੇ ਜਾਣ ਤੋਂ ਬਾਅਦ ਹੀ ਕਿਉਂ ਵਿਗੜਿਆ ਹੈ। ਬੀਜੀ ਸਾਰਾ ਦਿਨ ਘਰੇ ਇਕੱਲੇ ਹੁੰਦੇ ਸਨ ਤੇ ਉਹਨਾਂ ਨੇ ਵੀ ਤਾਂ ਆਪਣਾ ਟਾਈਮ ਪਾਸ ਕਰਨਾ ਹੋਇਆ। ਉਹ ਹਰ ਰੋਜ਼ ਫੋਨ ਕਰਦੇ ਹਨ, ਘਰ ਦੀ ਹਰ ਛੋਟੀ-ਛੋਟੀ ਗੱਲ ਕਰਦੇ ਹਨ ਤੇ ਇਹਨਾਂ ਗੱਲਾਂ ਤੋਂ ਹੀ ਕੋਈ ਨਾ ਕੋਈ ਗੱਲ ਨਿਕਲ ਆਉਂਦੀ ਹੈ ਤੇ ਗੱਲ ਵਿਗੜ ਜਾਂਦੀ ਹੈ। ਪਰ ਬੀਜੀ ਵੀ ਕੀ ਕਰਨ, ਐਡੀ ਵੱਡੀ ਕੋਠੀ ਤੇ ਬੀਜੀ ਇਕੱਲੇ। ਬਾਕੀ ਮਾਂ ਤੇ ਧੀ ਦਾ ਰਿਸ਼ਤਾ ਹੀ ਐਸਾ ਹੁੰਦਾ ਹੈ, ਧੀਆਂ ਤਾਂ ਆਪਣੇ ਵੀ ਹਨ, ਦੁੱਖ-ਸੁੱਖ ਕਰਨਾ ਗਲਤ ਨਹੀਂ, ਗਲਤ। ਧੀਆਂ ਤਾਂ ਆਪਣੇ ਵੀ ਹਨ, ਦੁੱਖ-ਸੁੱਖ ਕਰਨਾ ਗਲਤ ਨਹੀਂ, ਗਲਤ ਤਾਂ ਇੱਕ ਦੂਜੇ ਦੀ ਬੁਰਾਈ ਕਰਨਾ। ਮੈਂ ਗੱਲ ਨੂੰ ਹੋਰ ਸਾਫ਼ ਸ਼ਬਦਾਂ ਵਿੱਚ ਕਹਿਣ ਦੀ ਕੋਸ਼ਿਸ਼ ਕੀਤੀ। ਬੀਜੀ ਚੁੱਪ ਬੈਠੇ ਸਨ ਤੇ ਪਰਲ-ਪਰਲ ਹੰਝੂ ਵਹਾ ਰਹੇ ਸਨ। ਮਿੱਤਰੋ, ਅੱਜ ਪਿਤਾ ਜੀ ਹੁੰਦੇ ਤਾਂ ਇਹ ਨੌਬਤ ਨਹੀਂ ਸੀ ਆਉਣੀ। ਉਹਨਾਂ ਨੇ ਇੰਨੀ ਗੱਲ ਵਧਣ ਹੀ ਨਹੀਂ ਸੀ ਦੇਣੀ। ਐਵੇਂ ਤਾਂ ਨਹੀਂ ਲੋਕੀਂ ਵੱਡਿਆਂ ਨੂੰ ਝੁਰਦੇ। ਅਜੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਹਰ ਘਰ ਵਿੱਚ ਕਿਸੇ ਵੱਡੇ ਦਾ ਹੋਣਾ ਕਿੰਨਾ ਲਾਜ਼ਮੀ ਹੁੰਦਾ ਹੈ। ਜਾਂ ਸਾਨੂੰ ਹੀ ਘੱਟੋ-ਘੱਟ ਵੱਡਿਆਂ ਵਾਲੀ ਸੋਚ ਅਪਣਾਉਣੀ ਚਾਹੀਦੀ ਹੈ। ਬੀਜੀ ਉੱਚੀ-ਉੱਚੀ ਰੋਣ ਲੱਗ ਪਏ ਤੇ ਭਾਬੀ ਜੀ ਵੀ ਉੱਚੀ ਬੋਲਣ ਲੱਗ ਪਏ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਵੱਡੇ ਵੀਰ ਜੀ ਦਿਮਾਗ 'ਤੇ ਟੈਨਸ਼ਨ ਨਾ ਪਾ ਲੈਣ। ਗੱਲ ਕਿਸੇ ਸਿੱਟੇ 'ਤੇ ਨਾ ਪਹੁੰਚੀ ਤੇ ਮੈਂ ਉੱਥੋਂ ਉੱਠ ਆਇਆ।
ਇਹਨਾਂ ਸੋਚਾਂ ਵਿੱਚ ਹੀ ਪਲਾਟ ਦੇ ਸਾਇਰਨ ਦੀ ਆਵਾਜ਼ ਨੇ ਮੈਨੂੰ ਚੌਂਕਾ ਦਿੱਤਾ। ਸਵੇਰ ਦੀ ਸ਼ਿਫਟ ਸ਼ੁਰੂ ਹੋ ਗਈ ਸੀ ਤੇ ਮੈਂ ਅਜੇ ਉੱਠ ਕੇ ਤਿਆਰ ਵੀ ਹੋਣਾ ਸੀ। ਵੇ ਮੈਂ ਕਿਉਂ ਜੰਮੀ ਧੀ, ਵੇ ਮੈਂ ਕਿਉਂ ਜੰਮੀ, ਬੀਜੀ ਦੇ ਬੋਲ ਮੇਰੇ ਕੰਨਾਂ ਵਿੱਚ ਅਜੇ ਵੀ ਗੂੰਜ ਰਹੇ ਸਨ। ਸਮਝ ਨਹੀਂ ਸੀ ਆ ਰਿਹਾ ਕਿ ਕਸੂਰ ਧੀ ਦੇ ਜੰਮਣ ਦਾ ਸੀ ਜਾਂ ਧੀ ਦੀ ਸੰਭਾਲ ਦਾ ਸੀ, ਜੋ ਅਸੀਂ ਕਰ ਨਹੀਂ ਸਕੇ। ਤੁਹਾਨੂੰ ਇਹ ਵਿਚਾਰਧਾਰਾ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।